ਸਾਡੀ ਮਜਬੂਰੀ ਹੋਏਗੀ ਵੀ ਅਸੀਂ ਜਿਹੜਾ ਸੰਘਰਸ਼ ਉਲੀਕਿਆ ਉਹਨੂੰ ਅੱਗੇ ਵਧਾਉਂਦੇ ਹੋਏ ਫਿਰ ਉਹ ਜਿਹੜਾ ਰੇਲਵੇ ਟਰੈਕ ਰੋਕਣੇ ਨੇ, ਜੋ ਸੰਘਰਸ਼ ਅੱਗੇ ਚੱਲਣਾ ਹੈ ਫਿਰ ਉਹ ਅੱਗੇ ਵਧੇਗਾ। ਮੰਗਾਂ ਤੇ ਸਾਡੀਆਂ ਜਿਹੜੀਆਂ ਮੁੱਖ ਸੀਗੀਆਂ, ਉਹਦੇ ਵਿੱਚ ਪਹਿਲੀ ਮੰਗ ਸਾਡੀ ਸੀਗੀ ਜਿਹੜਾ ਬਿਜਲੀ ਸੋਧ ਬਿੱਲ ਨੂੰ ਲੈ ਕੇ। ਉਹ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਤੁਹਾਨੂੰ ਜਿਹੜਾ ਪੰਜਾਬ ਨੇ ਲਿਖ ਕੇ ਭੇਜਿਆ ਉਹ ਅਸੀਂ ਕੇਂਦਰ ਨੂੰ, ਪਰ ਜਿਹੜਾ ਮੇਨ ਪੇਚ ਹੈ ਉਹ ਇਹ ਹੈ ਵੀ ਜਿਹੜਾ ਸ਼ੰਭੂ ਔਰ ਖਨੌਰੀ ਤੇ ਜਦੋਂ ਮੋਰਚੇ ਚੁੱਕੇ ਗਏ, ਸਾਨੂੰ ਅਰੈਸਟ ਕਰ ਲਿਆ ਆਗੂਆਂ ਨੂੰ ਤੇ ਸਾਡਾ ਨੁਕਸਾਨ ਹੋਇਆ ਬਹੁਤ ਵੱਡਾ। ਤੇ ਸ਼ੰਭੂ ਦਾ ਅਸੀਂ ਆਲਰੇਡੀ 3 ਕਰੋੜ 70 ਲੱਖ ਦਾ ਇਹਨਾਂ ਨੂੰ ਦੇ ਚੁੱਕੇ ਹਾਂ ਵੀ ਸਾਡਾ ਨੁਕਸਾਨ ਹੋਇਆ। ਇੱਕ ਕਮੇਟੀ ਕਹਿੰਦੇ ਨੇ ਬਣੀ ਹੋਈ ਆ, ਪਰ ਉਹ ਕਮੇਟੀ ਵੀ ਜਿਹੜੀ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਕਮੇਟੀ ਤਾਂ ਬਣਾਈ ਗਈ ਸੀ ਸਮਾਨ ਜਿਹੜਾ ਸਾਡਾ ਉਹਦੀ ਗਿਣਤੀ ਮਿਣਤੀ ਵਾਸਤੇ, ਕਿਉਂਕਿ 19 ਨੂੰ ਸਾਨੂੰ ਅਰੈਸਟ ਕੀਤਾ ਸੀ ਤੇ 20 ਤਰੀਕ ਨੂੰ ਉਹ ਕਮੇਟੀ ਬਣੀ ਸੀ। ਸਾਡੀ ਰਿਕਵਰੀ ਲਈ ਕਮੇਟੀ ਕਿਹੜੀ ਬਣੀ ਹੈ? ਸੋ ਸਾਡਾ ਇਹਦੇ ਤੇ ਹੁਣ ਜਿਹੜਾ ਪੇਚ ਫਸਿਆ ਹੋਇਆ ਸਰਕਾਰ ਨਾਲ ਵੀ ਸਾਨੂੰ ਇਹ ਦੱਸੋ ਵੀ ਸਾਡੀ ਉਹ ਸਮਾਨ ਦੀ ਰਿਕਵਰੀ ਕਦ ਹੋਏਗੀ। ਬਿਜਲੀ ਸੋਧ ਬਿੱਲ ਤੇ ਵੀ ਆਪਣਾ ਪੱਖ ਜਿਹੜਾ ਉਹ ਪੂਰਾ ਸਪਸ਼ਟ ਨਹੀਂ ਕਰ ਸਕੇ, ਪਰ ਹੁਣ ਕਹਿੰਦੇ ਵੀ ਅਸੀਂ ਜਿਹੜਾ ਪੰਜਾਬ ਸਰਕਾਰ ਵੱਲੋਂ ਲਿਖ ਕੇ ਭੇਜ ਚੁੱਕੇ ਹਾਂ। ਸੰਘਰਸ਼ ਸਾਡਾ ਚੱਲ ਰਿਹਾ ਆਲਰੇਡੀ, 2 ਦਿਨ ਤੋਂ ਸਾਡਾ ਹੁਣ ਡੀਸੀ ਦਫ਼ਤਰਾਂ ਤੇ ਚੱਲ ਰਿਹਾ, 18 ਤੇ 19। ਕੱਲ ਤੋਂ ਅਸੀਂ ਟਰੈਕਾਂ ਤੇ ਜਾਣਾ ਤੇ ਜਿਹੜੇ ਸਾਡੇ ਮਿੱਥੇ ਹੋਏ ਨੇ ਪੁਆਇੰਟ, ਉਹਨਾਂ ਤੇ ਕੱਲ ਅਸੀਂ ਉਹਨਾਂ ਟਰੈਕਾਂ ਤੇ ਜਾ ਚੜਾਂਗੇ। ਜੇ ਸਰਕਾਰ ਨਹੀਂ ਕੋਈ ਫੈਸਲਾ ਕਰਦੀ ਫਿਰ ਸਾਡੀ ਮਜਬੂਰੀ ਹੋਏਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi.
ਤਾਂ ਉਦੋਂ ਇਹ ਲੱਗ ਰਿਹਾ ਸੀਗਾ ਕਿ ਹੁਣ ਮੀਟਿੰਗ ਓਵਰ ਹੋ ਗਈ ਹੈ ਤਾਂ ਕਿਸਾਨ ਜਿਹੜੇ ਨੇ ਉਹ ਬਾਹਰ ਆ ਕੇ ਦੱਸਣਗੇ ਕਿ ਕੀ ਅੱਜ ਦੀ ਮੀਟਿੰਗ ਦੇ ਵਿੱਚ ਰਿਹਾ।
Punjab ਭਵਨ ਦੇ ਬਾਹਰ ਖੜੇ ਹਾਂ। ਅੱਜ ਕਿਸਾਨਾਂ ਦੀ KMM, ਜਿਹੜਾ ਕਿ ਕਿਸਾਨ ਮਜ਼ਦੂਰ ਮੋਰਚਾ ਹੈ, ਉਹਦੀ ਅੱਜ ਮੀਟਿੰਗ ਹੈਗੀ ਇੱਥੇ ਅਧਿਕਾਰੀਆਂ ਦੇ ਨਾਲ, ਕਿਉਂਕਿ ਰੇਲ ਰੋਕੋ ਜਿਹੜਾ ਇੱਕ ਉਹਨਾਂ ਨੇ ਸੱਦਾ ਦਿੱਤਾ ਹੋਇਆ ਸੀਗਾ ਕੱਲ ਵਾਸਤੇ, 20 ਤਰੀਕ ਦਾ ਉਹਨਾਂ ਦਾ ਸੱਦਾ ਹੈਗਾ, ਤੇ ਇਸ ਕਰਕੇ ਉਹਨਾਂ ਨੇ ਜਿਹੜਾ ਸੱਦਾ ਦਿੱਤਾ ਸੀ ਉਹਦੇ ਬਾਅਦ ਉਸ ਤੋਂ ਪਹਿਲੇ ਜਿਹੜੀ ਹੈ ਉਹ ਮੀਟਿੰਗ ਤੇ ਆਏ ਨੇ, ਟੇਬਲ ਟਾਕ ਤੇ ਆਏ ਨੇ, ਖਾਸ ਕਰਕੇ ਕਿਸਾਨ ਜਿਹੜੇ ਅਧਿਕਾਰੀਆਂ ਦੇ ਨਾਲ।
ਪਰ ਉਸ ਤੋਂ ਬਾਅਦ ਫੇਰ ਕਿਉਂਕਿ ਜਿਹੜੇ ਅਧਿਕਾਰੀ ਸੀ ਜਿਨ੍ਹਾਂ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਸੀਗੀ, ਤਾਂ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਸਰਕਾਰ ਦੇ ਨਾਲ ਗੱਲਬਾਤ ਕਰਕੇ ਫੇਰ ਤੁਹਾਨੂੰ ਦੱਸਦੇ ਹਾਂ, ਉਸ ਤੋਂ ਬਾਅਦ ਫੇਰ ਕਿਸੇ ਗੱਲ ਤੇ ਨੇੜਤਾ ਬਣਿਆ ਤੇ ਦੁਬਾਰਾ ਜਿਹੜੀ ਗੱਲਬਾਤ ਸ਼ੁਰੂ ਹੋਈ ਹੈ, ਤਾਂ ਉਹਦੇ 'ਚ ਕਾਫੀ ਸਮਾਂ ਜਿਹੜਾ ਲੱਗ ਰਿਹਾ ਹੈਗਾ।
ਉਹਦੇ 'ਚ ਪੁਲਿਸ ਦੇ ਉੱਚ ਅਧਿਕਾਰੀ ਅੰਦਰ ਬੈਠੇ ਹੋਏ ਨੇ ਤੇ ਉਸ ਦੇ ਨਾਲ ਹੀ IAS ਅਫਸਰ ਵੀ ਉੱਥੇ ਉੱਚ ਅਧਿਕਾਰੀ ਮੌਜੂਦ ਨੇ।
ਅਜੇ ਵੀ ਜਿਹੜੀ ਅੰਦਰ ਬੈਠੇ ਹੋਏ ਨੇ ਕਿਸਾਨ ਆਗੂ, ਤਾਂ ਅਜੇ ਵੀ ਕਹਿ ਲਈਏ ਕਿ ਹਜੇ ਮੀਟਿੰਗ ਪੂਰੀ ਤਰ੍ਹਾਂ ਖਤਮ ਨਹੀਂ ਹੋਈ, ਜਾਂ ਕਹਿ ਲਓ ਕਿ ਹਜੇ ਜਿਹੜੀ ਕੋਈ ਸਹਿਮਤੀ ਜਿਹੜੀ ਹੈ ਨਹੀਂ ਬਣ ਪਾਈ ਕਿਸੇ ਗੱਲ ਤੇ।
ਪਰ 3 ਰਾਊਂਡ ਦੀ ਹਜੇ ਤੱਕ ਮੀਟਿੰਗ ਹੋ ਚੁੱਕੀ ਹੈ ਔਰ ਮੀਟਿੰਗ ਹੋਣ ਦੇ ਬਾਵਜੂਦ ਹਜੇ ਤੱਕ ਕਿਸੇ ਸਿੱਟੇ ਤੇ ਨਹੀਂ ਪਹੁੰਚੀ ਹੈ।
ਹਾਲਾਂਕਿ ਹੁਣੇ-ਹੁਣੇ ਮਨਜੀਤ ਰਾਏ ਨੇ ਆ ਕੇ ਬਾਹਰ ਇਸ ਗੱਲ ਦੀ ਅਪਡੇਟ ਦਿੱਤੀ ਹੈ ਕਿ ਅਜੇ ਮੀਟਿੰਗ ਜਿਹੜੀ ਸਾਡੀ ਚੱਲ ਰਹੀ ਹੈ, ਕਿਉਂਕਿ ਅਧਿਕਾਰੀ ਜਿਹੜੇ ਨੇ ਉਹ ਮੀਟਿੰਗ ਕਰਕੇ ਉਸ ਤੋਂ ਬਾਅਦ ਜੋ ਸਰਕਾਰ ਦੇ ਕੋਲੇ ਸਾਡੀਆਂ ਮੰਗਾਂ ਦੇ ਬਾਰੇ ਗੱਲ ਰੱਖਣ ਗਏ ਸੀਗੇ, ਤਾਂ ਸਰਕਾਰ ਸ਼ਾਇਦ ਮੰਨ ਨਹੀਂ ਰਹੀ ਜਾਂ ਪਤਾ ਨਹੀਂ ਕੀ ਚੱਕਰ ਹੈ ਕਿ ਅਸੀਂ ਜਿਹੜੇ ਹੈਗੇ ਆ ਹਜੇ ਤੱਕ ਸੰਤੁਸ਼ਟ ਨਹੀਂ ਹੋ ਪਾ ਰਹੇ, ਕਿਉਂਕਿ ਜੋ ਸਾਡੀਆਂ ਮੰਗਾਂ, ਸਰਕਾਰ ਹਜੇ ਸਾਰੀਆਂ ਮੰਗਾਂ ਮੰਨਣ ਦੇ ਲਈ ਤਿਆਰ ਨਹੀਂ ਹੋ ਰਹੀ।
ਹਜੇ ਹੋਰ ਰਾਊਂਡਸ ਚੱਲ ਸਕਦੇ ਹੈ, 1.5-2 ਘੰਟੇ ਦੀ ਮੀਟਿੰਗ ਹੋਰ ਚੱਲ ਸਕਦੀ ਹੈ। ਪਰ ਉਸ ਦੇ ਨਾਲ ਹੀ ਬਾਹਰ ਆ ਕੇ ਮਨਜੀਤ ਰਾਏ, ਜਿਹੜੇ ਕਿ ਕਿਸਾਨ ਲੀਡਰ ਨੇ ਔਰ KMM ਦੇ ਇੱਕ ਸੀਨੀਅਰ ਲੀਡਰ ਨੇ, ਉਹਨਾਂ ਨੇ ਆ ਕੇ ਬਾਹਰ ਇੱਕ ਗੱਲਬਾਤ ਕੀਤੀ ਹੈ ਕਿ ਜਿਹੜਾ ਸਾਰਾ ਦਾ ਸਾਰਾ ਹਾਲਾਤ ਨੇ, ਕਿਉਂਕਿ ਸਰਕਾਰ ਦੇ ਨਾਲ ਅਸੀਂ ਬਾਰ-ਬਾਰ ਮੀਟਿੰਗਾਂ ਤੇ ਆਉਂਦੇ ਹਾਂ ਪਰ ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ। ਅਸੀਂ ਲੰਬਾ ਚੌੜਾ ਚਾਰਟਰ ਦੇ ਰੱਖਿਆ, ਚਾਹੇ ਬਿਜਲੀ ਸੋਧ ਬਿੱਲ ਦੀ ਗੱਲ ਕਰ ਲਓ, ਚਾਹੇ ਬਾਕੀ ਸਾਰੀਆਂ ਦੇ ਸਾਰੀਆਂ ਮੰਗਾਂ ਦੀ ਗੱਲ ਕਰ ਲਓ, ਪਰ ਕਿਸਾਨ ਹਜੇ ਤੱਕ ਉਹਨਾਂ ਮੰਗਾਂ ਤੇ ਨਹੀਂ ਆ ਰਹੀ।
ਸੋ ਇਹ ਸਾਰੀਆਂ ਚੀਜ਼ਾਂ ਚੱਲਦੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 1 ਵਜੇ ਤੇ ਬਿਲਕੁਲ 1 ਵਜੇ ਠੀਕ ਇਹ ਮੀਟਿੰਗ ਸ਼ੁਰੂ ਹੋ ਗਈ ਸੀਗੀ ਤੇ ਕਾਫੀ ਘੰਟੇ ਹੋ ਚੁੱਕੇ ਨੇ, ਪਰ ਅਜੇ ਤੱਕ ਵੀ ਕਿਸੇ ਗੱਲ ਤੇ ਜਿਹੜਾ ਸਿੱਟਾ ਨਿਕਲਦਾ ਨਜ਼ਰ ਨਹੀਂ ਆ ਰਿਹਾ।
ਔਰ ਖਾਸ ਕਰਕੇ ਉਹਨਾਂ ਨੇ ਕਿਹਾ ਕਿ ਸਾਡੀ ਹੁਣ ਜਿਹੜੀ ਗਰਾਰੀ ਅੜੀ ਹੋਈ ਹੈ ਜਾਂ ਜਿਹੜੀ ਇੱਕ ਗੱਲ ਤੇ ਹਜੇ ਨਹੀਂ ਪਹੁੰਚ ਪਾ ਰਹੇ ਆ, ਉਹ ਇਹ ਹੈਗਾ ਕਿ ਜਿਹੜਾ ਸਾਡਾ ਸਮਾਨ ਸੀਗਾ, ਖਾਸ ਕਰਕੇ ਜਿਹੜਾ ਉਸ ਟਾਈਮ ਮੋਰਚੇ ਦੇ ਦੌਰਾਨ ਚੁੱਕ ਲਿਆ ਗਿਆ ਸੀ, ਦੱਬ ਲਿਆ ਗਿਆ ਸੀ, ਵੱਖ-ਵੱਖ ਜਗ੍ਹਾਵਾਂ ਤੋਂ ਉਹ ਜਿਹੜਾ ਨਸ਼ਰ ਹੋਇਆ ਉਹ ਮਿਲਿਆ, ਉਹ ਉਹਦੇ ਗੱਲ ਕੀਤੀ ਜਾ ਰਹੀ ਕਿ ਕਦੋਂ ਨੂੰ ਸਾਨੂੰ ਉਹ ਵਾਪਸ ਮਿਲੇਗਾ ਸਮਾਨ, ਕਦੋਂ ਦਿੱਤਾ ਜਾਏਗਾ, ਜਿਹੜਾ ਖਾਸ ਕਰਕੇ ਇਹਨਾਂ ਦਾ ਮੋਰਚਾ ਚੱਕਿਆ ਗਿਆ ਸੀਗਾ ਸ਼ੰਭੂ ਬਾਰਡਰ ਤੋਂ।
ਬਿਲਕੁਲ ਸੁਖਾਬ, ਖਾਸ ਤੌਰ ਤੇ ਮਨਜੀਤ ਰਾਏ ਨੇ ਇਹੀ ਕਿਹਾ, ਜਦੋਂ ਉਹਨਾਂ ਨੇ ਸਾਰੀਆਂ ਮੰਗਾਂ ਬਾਰੇ ਦੱਸਿਆ ਤੇ ਉਹਨਾਂ ਨੇ ਕਿਹਾ ਕਿ ਜਿਹੜਾ ਮੇਨ ਜਿਹੜਾ ਕਹਿ ਲਓ ਕਿ ਜਿਹੜਾ ਪੇਚ ਫਸਿਆ ਉਹ ਇਸੇ ਇਸ਼ੂ ਤੇ ਫਸਿਆ ਹੋਇਆ ਕਿ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਮੋਰਚੇ ਦੇ ਦੌਰਾਨ ਜਿਹੜਾ ਨੁਕਸਾਨ ਹੋਇਆ ਸੀਗਾ ਤੇ ਜਿਹੜਾ ਸਮਾਨ ਜਿਹੜਾ ਸੀਗਾ, ਜਿਹੜਾ ਨਹੀਂ ਮਿਲਿਆ ਸੀਗਾ ਕਿਸਾਨਾਂ ਨੂੰ, ਉਸ ਤੋਂ ਬਾਅਦ ਉਹ ਸਮਾਨ ਵਾਪਸ ਦਵਾਉਣ ਦੀ ਗੱਲ ਹੋਵੇ, ਜਿਹੜੀ ਟਰਾਲੀਆਂ ਨੇ ਮੁੱਖ ਤੌਰ ਤੇ, ਹੋਰ ਕਈ ਜਿਹੜਾ ਕਾਫੀ ਹੋਰ ਸਮਾਨ ਸੀ, ਕੀਮਤੀ ਸਮਾਨ ਸੀ ਕਿਸਾਨਾਂ ਦਾ, ਉਹ ਅਜੇ ਉਹਨਾਂ ਨੂੰ ਮਿਲ ਨਹੀਂ ਰਿਹਾ ਜਾਂ ਉਸ ਤੇ ਹਜੇ ਸਰਕਾਰ ਜਿਹੜੀ ਹੈ, ਜੋ ਉਹਨਾਂ ਦੀ ਪੂਰੀ ਮੰਗ ਹੈ, ਉਹ ਕਰਦੀ ਨਜ਼ਰ ਨਹੀਂ ਆ ਰਹੀ।
ਉੱਥੋਂ ਕਹਿ ਰਹੇ ਨੇ ਕਿ ਕਦੋਂ ਉਹ ਜਿਹੜਾ ਸਮਾਨ ਸਾਡੇ ਚੱਕ ਲਿੱਤੇ ਗਏ ਸੀਗੇ, ਉਹਨਾਂ ਸਮਾਨ ਦਾ ਕੀ, ਉਹ ਸਮਾਨ ਸਾਨੂੰ ਰਿਕਵਰ ਕਦੋਂ, ਰਿਕਵਰ ਜਿਹੜਾ ਹੋ ਵੀ ਗਿਆ, ਉਹ ਸਾਨੂੰ ਸਪੁਰਦ ਕਦੋਂ ਕੀਤਾ ਜਾਏਗਾ। ਇਸ ਗੱਲ ਤੇ ਕਹਿੰਦੇ ਸਾਡੀ ਅਧਿਕਾਰੀਆਂ ਨਾਲ, ਸਰਕਾਰ ਨਾਲ ਗੱਲਬਾਤ ਚੱਲ ਰਹੀ ਹੈ। ਔਰ ਮਨਜੀਤ ਰਾਏ ਨੇ ਖਾਸ ਤੌਰ ਤੇ ਦੱਸਿਆ ਕਿ ਬਾਹਰ ਉੱਠ ਕੇ ਕਈ ਵਾਰੀ ਆਏ ਨੇ ਅਧਿਕਾਰੀ ਔਰ ਉਹਨਾਂ ਨੇ ਗੱਲ ਆਪਣੀ ਸਰਕਾਰ ਨਾਲ ਕੀਤੀ ਹੈ। ਤਿੰਨ ਰਾਊਂਡ ਸਾਡੀ ਆਲਰੇਡੀ ਜਿਹੜੀ ਹੈ ਹੋ ਚੁੱਕੀ ਹੈ, ਪਰ ਬਾਵਜੂਦ ਉਸ ਦੇ ਹਜੇ ਤੱਕ ਕਿਸੇ ਵੀ ਤਰੀਕੇ ਦਾ ਜਿਹੜਾ ਹੈ ਸਿੱਟਾ ਨਹੀਂ ਨਿਕਲ ਸਕ ਰਿਹਾ ਔਰ ਲਗਾਤਾਰ ਸਾਡੀ ਮੀਟਿੰਗ ਜਿਹੜੀ ਹੈ ਉਹ ਸਰਕਾਰ ਦੇ ਨਾਲ ਹੋ ਰਹੀ ਹੈ। ਜੇ ਖਾਸ ਤੌਰ ਤੇ ਜੇ ਗੱਲ ਕੀਤੀ ਜਾਏ ਤੇ ਕਿਉਂਕਿ ਇਹ ਸ਼ਹੀਦੀ ਦਿਹਾੜਾ, ਸ਼ਹੀਦੀ ਜਿਹੜਾ ਪੂਰਾ ਦਾ ਪੂਰੀ ਸਭਾ ਚੱਲ ਰਹੀ ਹੈ ਇਸ ਟਾਈਮ ਸਾਹਿਬਜ਼ਾਦਿਆਂ ਦੀ, ਤੇ ਉਸ ਦੌਰਾਨ ਇਹ ਵੀ ਸਵਾਲ ਉੱਠਦਾ ਹੈ ਕਿ ਰੇਲ ਅਗਰ ਰੋਕੀ ਜਾਏ, ਰੇਲਾਂ ਇਸ ਤਰੀਕੇ ਨਾਲ ਰੋਕੀਆਂ ਜਾਣਗੀਆਂ ਜਾਂ ਇਦਾਂ ਦਾ ਇੱਕ ਸੱਦਾ ਦਿੱਤਾ ਜਾਏਗਾ ਤਾਂ ਉਹਦੇ ਬਾਅਦ ਜਿਹੜਾ ਹੈਗਾ ਇਫੈਕਟ ਕਰੇਗਾ ਲੋਕਾਂ ਤੇ।
ਸੋ ਮੇਨ ਜਿਹੜਾ ਪੇਚ ਹੈ ਉਹ ਇਸ ਗੱਲ ਤੇ ਫਸਿਆ ਹੋਇਆ। ਹਾਲਾਂਕਿ ਇਸ ਤੋਂ ਇਲਾਵਾ ਹੋਰ ਜਿਹੜੀਆਂ ਮੰਗਾਂ ਸੀਗੀਆਂ, ਚਾਹੇ ਉਹ ਬਿਜਲੀ ਸੋਧ ਬਿੱਲ ਦਾ ਵਿਰੋਧ ਹੋਵੇ ਜਾਂ ਹੋਰ ਜਿਹੜੀਆਂ ਕਈ ਮੰਗਾਂ ਨੇ ਖਾਸ ਕਰਕੇ, ਉਹਨਾਂ ਤੇ ਜ਼ਰੂਰ ਕਿਤੇ ਨਾ ਕਿਤੇ ਪੋਜ਼ਿਟਿਵ ਮਾਹੌਲ ਬਣਿਆ, ਪਰ ਇਸ ਪਾਰਟਿਕੂਲਰ ਮੁੱਦੇ ਤੇ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਨੁਕਸਾਨ ਹੋਇਆ ਸੀਗਾ, ਉਸ ਗੱਲ ਤੇ ਪੇਚ ਫਸਿਆ ਹੋਇਆ, ਜਿਸ ਤਰ੍ਹਾਂ ਦੇ ਨਾਲ ਜਾਣਕਾਰੀ ਮਨਜੀਤ ਰਾਏ ਨੇ ਦਿੱਤੀ।
ਇਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਸਵਾਲ ਵੀ ਕੀਤੇ ਗਏ ਕਿਸਾਨਾਂ ਨੂੰ, ਪਰ ਉਹ ਕਹਿੰਦੇ ਸਾਡੀ ਮਜਬੂਰੀ ਹੈਗੀ ਹੈ ਕਿਉਂਕਿ ਸਾਡੀਆਂ ਬਾਰ-ਬਾਰ ਮੀਟਿੰਗਾਂ ਦੇ ਬਾਵਜੂਦ ਸਰਕਾਰ ਜਿਹੜਾ ਸਾਡੀ ਚਾਰਟਰ ਤੇ ਪੂਰੇ ਤਰੀਕੇ ਦੇ ਨਾਲ ਨਹੀਂ ਆ ਰਹੀ ਹੈ। ਪਰ ਉਸ ਦੇ ਬਾਵਜੂਦ ਮਨਜੀਤ ਰਾਏ ਜਿਹੜੇ ਕਿ ਕਿਸਾਨ ਆਗੂ ਨੇ, ਉਹਨਾਂ ਦੇ ਨਾਲ ਨੇ, ਉਹਨਾਂ ਨੇ ਕਿਹਾ ਕਿ ਅਸੀਂ ਪੋਜ਼ਿਟਿਵ ਮਾਈਂਡ ਦੇ ਨਾਲ ਆਏ ਹਾਂ, ਬਿਲਕੁਲ ਪੋਜ਼ਿਟਿਵਿਟੀ ਦੇ ਨਾਲ ਚਾਹੁੰਦੇ ਹਾਂ ਕਿ ਸਰਕਾਰ ਸਾਡੀ ਸੁਣਵਾਈ ਕਰੇ ਔਰ ਸਾਡੀਆਂ ਡਿਮਾਂਡਸ ਜਿਹੜੀਆਂ ਉਹ ਪੂਰੀਆਂ ਕਰ ਦੇ, ਕਿਉਂਕਿ ਨਾ ਨਾ ਕਰਦੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਸਾਡੀ ਕੱਲਿਆਂ ਦੀ ਪਰਸਨਲ ਕੋਈ ਇਹਦੇ 'ਚ ਸਾਡੀ ਗੱਲਬਾਤ ਨਹੀਂ ਹੈਗੀ, ਕਿਉਂਕਿ ਜਿਹੜੇ ਪਰਸਨਲ ਲੈਵਲ ਤੇ ਕੋਈ ਗੱਲ ਹੁੰਦੀ ਹੈ ਉਸ ਤਰੀਕੇ ਦੀ ਗੱਲ ਨਹੀਂ ਹੈਗੀ, ਬਲਕਿ ਸਾਰੇ ਦੇ ਸਾਰੇ
ਜੀ ਬਿਲਕੁਲ, ਇਸ ਵੇਲੇ ਜਿਹੜੀ ਹੁਣੇ ਵੀ ਇਹੀ ਗੱਲ ਕੀਤੀ ਗਈ ਸੀਗੀ ਤਾਂ ਉਹਨਾਂ ਨੇ ਦੱਸਿਆ ਕਿ ਜਿੰਨਾ ਸਮਾਂ ਸਰਕਾਰ ਜਿਹੜੀ ਹੈਗੀ ਆ ਉਹ ਸਾਰੀਆਂ ਮੰਗਾਂ ਨਹੀਂ ਮੰਨਦੀ ਤੇ ਸਾਡਾ ਜਿਹੜਾ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ 20 ਤਰੀਕ ਦਾ ਰੇਲਾਂ ਰੋਕਣ ਦਾ, ਉਹ ਸਾਡਾ ਔਨ ਹੈ ਤੇ ਅਸੀਂ ਬਿਲਕੁਲ ਰੇਲਾਂ ਰੋਕਣ ਜਾ ਰਹੇ ਹਾਂ।
ਜਿੰਨੇ ਵੀ ਬਾਕੀ ਪੂਰੀ ਜਨਤਾ ਹੈਗੀ ਹੈ, ਪੂਰੇ ਲੋਕ ਨੇ, ਉਹਨਾਂ ਨੂੰ ਲੈ ਕੇ ਇਹ ਜਿਹੜੀ ਗੱਲ ਹੈਗੀ ਹੈ।
ਇਹ ਜਾਣਕਾਰੀ ਜ਼ਰੂਰ ਦਿੱਤੀ ਹੈ ਕਿ ਮੁੱਖ ਤੌਰ ਤੇ 4 ਜ਼ਿਲ੍ਹੇ ਫਿਲਹਾਲ ਸੋਚੇ ਗਏ ਨੇ, ਬਠਿੰਡਾ, ਫਿਰੋਜ਼ਪੁਰ, ਅੰਮ੍ਰਿਤਸਰ ਤੇ ਸੰਗਰੂਰ।
ਇਸ ਕਰਕੇ ਲੋਕਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਮਾਸ ਲੈਵਲ ਤੇ ਗੱਲ ਕੀਤੀ ਗਈ ਹੈ। ਇਸ ਸਾਰੀ ਚੀਜ਼ ਨੂੰ ਲੈ ਕੇ ਹਜੇ ਜਿਹੜਾ ਮੀਟਿੰਗ ਜਿਹੜੀ ਹੈ ਕਿਸਾਨਾਂ ਦੀ ਜਾਰੀ ਹੈ ਔਰ ਹਜੇ ਕਹਿ ਨਹੀਂ ਸਕਦੇ ਕਿ ਕਿੰਨੀ ਦੇਰ ਹੋਰ ਹੋਏਗੀ ਔਰ ਸਰਕਾਰ ਦੇ ਨਾਲ ਜਿਹੜੀ ਇਹ ਮੀਟਿੰਗ ਹੈਗੀ ਹੈ ਉਹ ਕਾਮਯਾਬ ਹੋਏਗੀ ਜਾਂ ਨਹੀਂ।
ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਰੇਲਾਂ ਰੋਕਣ ਦਾ ਜਿਹੜਾ ਉਹ ਪੂਰਾ ਪ੍ਰੋਗਰਾਮ ਬਣਾ ਕੇ ਕੱਲ੍ਹ ਜਾਣਗੇ। ਪਰ ਉਸ ਤੋਂ ਪਹਿਲਾਂ ਜੇਕਰ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲਦਾ, ਸਰਕਾਰ ਤਿਆਰ ਹੁੰਦੀ ਹੈ ਮੰਗਾਂ ਤੇ ਜਿਹੜਾ ਸਾਰੇ ਤਰੀਕੇ ਨਾਲ ਸੈਟੀਸਫਾਈ ਕਰਵਾਉਂਦੀ ਹੈ, ਫਿਰ ਉਸ ਸੂਰਤ ਵਿੱਚ ਹੋ ਸਕਦਾ ਕਿ ਕੱਲ੍ਹ ਦਾ ਰੇਲ ਰੋਕੋ ਅੰਦੋਲਨ ਹੈ ਉਹ ਲਾਗੂ।
ਪਰ ਉਹਦੇ ਬਾਵਜੂਦ ਵੀ ਕਿਸਾਨਾਂ ਨੇ ਆ ਕੇ ਕਿਹਾ ਹੈ ਕਿ ਅਸੀਂ ਹਰ ਹਾਲ ਦੇ ਵਿੱਚ ਜੇ ਕਿਸੇ ਸਿੱਟੇ ਤੇ ਨਹੀਂ ਚੜ੍ਹਦੀ ਸਾਡੀ ਮੀਟਿੰਗ ਤੇ ਅਸੀਂ ਰੇਲ ਰੋਕੋ ਜਾਂ ਅੱਗੇ ਜਿਹੜੇ ਸਾਡੇ ਪ੍ਰੋਗਰਾਮ ਨੇ ਉਹ ਜ਼ਰੂਰ ਕਰਾਂਗੇ। ਪਰ ਬਾਵਜੂਦ ਉਸ ਦੇ ਅਸੀਂ ਕਹਿੰਦੇ ਕਿ ਅਸੀਂ ਪੂਰੇ ਪੋਜ਼ਿਟਿਵ ਮਨ ਦੇ ਨਾਲ ਆਏ ਹਾਂ, ਕਿਉਂਕਿ ਇਹ ਲੋਕਾਂ ਦੇ ਹਿੱਤ ਦੀ ਗੱਲ ਹੈਗੀ ਹੈ। ਲੰਮੇ ਸਾਡੇ ਜਿਹੜੇ ਬਿਜਲੀ ਦੇ ਜੇ ਗੱਲ ਕੀਤੀ ਜਾਏ, ਬਿਜਲੀ ਸੋਧ ਦੀ ਜੇ ਗੱਲ ਕੀਤੀ ਜਾਏ, ਉਹ ਕਹਿੰਦੇ ਹਰ ਕਿਸੇ ਨੂੰ ਫਰਕ ਪਏਗਾ ਇਸ ਦੇ ਨਾਲ।
ਅੱਜ ਪੰਜਾਬ ਭਵਨ ਜਿਹੜੀ ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗ ਸੀਗੀ ਕਿਸਾਨ ਮਜ਼ਦੂਰ ਮੋਰਚੇ ਦੀ। ਉਸ ਮੀਟਿੰਗ ਦੇ ਸੰਬੰਧ ਦੇ ਵਿੱਚ ਲਗਭਗ ਅਸੀਂ 1 ਵਜੇ ਤੋਂ ਇਸ ਮੀਟਿੰਗ 'ਚ ਬੈਠੇ ਹਾਂ ਔਰ ਕਾਫੀ ਇਸ਼ੂਆਂ ਤੇ ਗੱਲ ਹੋਈ ਹੈ, ਪਰ ਹਜੇ ਕੋਈ ਜਿਹੜਾ ਠੋਸ ਸਿੱਟਾ ਨਹੀਂ ਨਿਕਲ ਸਕਿਆ। ਸੋ ਉਹਦੇ ਸੰਬੰਧ ਦੇ ਵਿੱਚ ਮੀਟਿੰਗ ਹਜੇ ਚੱਲ ਰਹੀ ਹੈ। ਸੋ ਅਸੀਂ ਇਹ ਮਜਬੂਰੀ ਹੋਏਗੀ, ਅਸੀਂ ਹਮੇਸ਼ਾ ਪੋਜ਼ਿਟਿਵ ਰੁਖ ਲੈ ਕੇ ਆਏ ਹਾਂ ਕਿ ਸਰਕਾਰ ਨਾਲ ਬੈਠ ਕੇ ਟੇਬਲ ਟਾਕ ਤੇ ਕੋਈ ਗੱਲ ਜਿਹੜੀ ਹੈ ਉਹ ਮੁੱਕ ਸਕੇ, ਤੇ ਜੇ ਸਰਕਾਰ ਕੋਈ ਗੱਲ ਨੂੰ ਲੰਮਲੇਟ ਕਰਦੀ ਹੈ ਜਾਂ ਇਹਨੂੰ ਨਹੀਂ ਕਿਸੇ ਕੜੇ ਲਾਉਣਾ ਚਾਹੁੰਦੀ, ਫਿਰ ਸਾਡੀ ਮਜਬੂਰੀ ਹੋਏਗੀ ਕਿ ਜਿਹੜਾ ਅਸੀਂ ਸੰਘਰਸ਼ ਉਲੀਕਿਆ ਉਸ ਸੰਘਰਸ਼ ਨੂੰ ਅੱਗੇ ਵਧਾਈਏ। ਸੋ ਇਹ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਪੋਜ਼ਿਟਿਵ ਮਨ ਦੇ ਨਾਲ ਇਸ ਜਿਹੜੇ ਵੀ ਸਾਡੀਆਂ ਡਿਮਾਂਡ ਚਾਰਟਰ ਤੁਹਾਨੂੰ ਆਇਆ ਹੋਇਆ ਆਲਰੇਡੀ, ਉਹਦੇ ਤੇ ਸੁਹਿਰਦਤਾ ਦੇ ਨਾਲ ਫੈਸਲਾ ਕੋਈ ਲਿਆ ਜਾਵੇ, ਨਹੀਂ ਤਾਂ ਫਿਰ ਸਾਡੀ ਮਜਬੂਰੀ ਹੋਏਗੀ ਵੀ ਅਸੀਂ ਜਿਹੜਾ ਸੰਘਰਸ਼ ਉਲੀਕਿਆ ਉਹਨੂੰ ਅੱਗੇ ਵਧਾਉਂਦੇ ਹੋਏ ਫਿਰ ਉਹ ਜਿਹੜਾ ਰੇਲਵੇ ਟਰੈਕ ਰੋਕਣੇ ਨੇ, ਜੋ ਸੰਘਰਸ਼ ਅੱਗੇ ਚੱਲਣਾ ਹੈ, ਫਿਰ ਉਹ ਅੱਗੇ ਵਧੇਗਾ।
ਤੁਸੀਂ ਮੰਗਾਂ ਵੀ ਦੱਸ ਦਿਓ ਕਿਹੜੀਆਂ ਕਿਹੜੀਆਂ ਰੱਖੀਆਂ ਜੇ।
ਰਾਏ ਸਾਹਿਬ, ਕਿਹੜੀ ਕਿਹੜੀ ਮੰਗਾਂ ਦੇ ਉੱਪਰ ਫਿਲਹਾਲ ਗੱਲਬਾਤ ਹੋਈ ਹੈ, ਸਿੱਟਾ ਕੀ ਨਿਕਲ ਰਿਹਾ ਹੈ?
ਔਰ ਮੁੱਖ ਮੰਗਾਂ ਕਿਹੜੀਆਂ ਨੇ?
ਦੇਖੋ, ਮੰਗਾਂ ਤੇ ਸਾਡੀਆਂ ਜਿਹੜੀਆਂ ਮੁੱਖ ਸੀਗੀਆਂ, ਉਹਦੇ ਵਿੱਚ ਪਹਿਲੀ ਮੰਗ ਸਾਡੀ ਸੀਗੀ ਜਿਹੜਾ ਬਿਜਲੀ ਸੋਧ ਬਿੱਲ ਨੂੰ ਲੈ ਕੇ। ਉਹ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਤੁਹਾਨੂੰ ਜਿਹੜਾ ਪੰਜਾਬ ਨੇ ਲਿਖ ਕੇ ਭੇਜਿਆ ਉਹ ਅਸੀਂ ਕੇਂਦਰ ਨੂੰ, ਉਹ ਅਸੀਂ ਤੁਹਾਨੂੰ ਦੇ ਦਿੰਨੇ ਆ ਖਰੜਾ, ਵੀ ਅਸੀਂ ਤੁਸੀਂ ਕਹਿੰਦੇ ਹੋ ਭਈ ਪੰਜਾਬ ਨੇ ਆਪਣਾ, ਸਰਕਾਰ ਨੇ ਪੱਖ ਨਹੀਂ ਪੇਸ਼ ਕੀਤਾ, ਪਰ ਅਸੀਂ ਭੇਜਿਆ ਹੈਗਾ, ਉਹਦੀ ਕਾਪੀ ਤੁਹਾਨੂੰ ਦੇ ਦਿੰਨੇ ਆ। ਪਰ ਜਿਹੜਾ ਮੇਨ ਪੇਚ ਹੈ ਉਹ ਇਹ ਹੈ ਵੀ ਜਿਹੜਾ ਸ਼ੰਭੂ ਔਰ ਖਨੌਰੀ ਤੇ ਜਦੋਂ ਮੋਰਚੇ ਚੁੱਕੇ ਗਏ, ਸਾਨੂੰ ਅਰੈਸਟ ਕਰ ਲਿਆ ਆਗੂਆਂ ਨੂੰ, ਤੇ ਸਾਡਾ ਨੁਕਸਾਨ ਹੋਇਆ ਬਹੁਤ ਵੱਡਾ ਦੋਨਾਂ ਹੀ ਮੋਰਚਿਆਂ ਤੇ। ਤੇ ਸ਼ੰਭੂ ਦਾ ਅਸੀਂ ਆਲਰੇਡੀ 3 ਕਰੋੜ 70 ਲੱਖ ਦਾ ਇਹਨਾਂ ਨੂੰ ਦੇ ਚੁੱਕੇ ਹਾਂ ਵੀ ਸਾਡਾ ਨੁਕਸਾਨ ਹੋਇਆ, ਪਰ ਹਾਲੇ ਤੱਕਰ ਸਰਕਾਰ ਵੱਲੋਂ ਉਹ ਜਿਹੜਾ ਉਹਦੇ ਤੇ ਕੋਈ ਪੋਜ਼ਿਟਿਵ ਰੁਖ ਨਹੀਂ ਆਇਆ ਵੀ ਉਹ ਦੇਣਾ ਹੈ, ਨਹੀਂ ਦੇਣਾ, ਕਦੋਂ ਦੇਣਾ ਹੈ। ਇੱਕ ਕਮੇਟੀ ਕਹਿੰਦੇ ਨੇ ਬਣੀ ਹੋਈ ਆ, ਪਰ ਉਹ ਕਮੇਟੀ ਵੀ ਜਿਹੜੀ ਹੈ, ਅਸੀਂ ਉਹਨਾਂ ਨੂੰ ਕਿਹਾ ਵੀ ਇਹ ਕਮੇਟੀ ਤਾਂ ਬਣਾਈ ਗਈ ਸੀ ਸਮਾਨ ਜਿਹੜਾ ਸਾਡਾ ਉਹਦੀ ਗਿਣਤੀ ਮਿਣਤੀ ਵਾਸਤੇ, ਕਿਉਂਕਿ 19 ਨੂੰ ਸਾਨੂੰ ਅਰੈਸਟ ਕੀਤਾ ਸੀ ਤੇ 20 ਤਰੀਕ ਨੂੰ ਉਹ ਕਮੇਟੀ ਬਣੀ ਸੀ। ਉਹ ਬਣੀ ਸੀ ਉੱਥੇ ਦਾ ਸਮਾਨ ਜਿਹੜਾ ਉਹਦੀ ਵੀਡੀਓਗ੍ਰਾਫੀ ਕਰਨੀ, ਉਹਦੀਆਂ ਲਿਸਟਾਂ ਤਿਆਰ ਕਰਨੀਆਂ। ਸਾਡੀ ਰਿਕਵਰੀ ਲਈ ਕਮੇਟੀ ਕਿਹੜੀ ਬਣੀ ਹੈ? ਸੋ ਸਾਡਾ ਇਹਦੇ ਤੇ ਹੁਣ ਜਿਹੜਾ ਪੇਚ ਫਸਿਆ ਹੋਇਆ ਸਰਕਾਰ ਨਾਲ ਵੀ ਸਾਨੂੰ ਇਹ ਦੱਸੋ ਵੀ ਸਾਡੀ ਉਹ ਸਮਾਨ ਦੀ ਰਿਕਵਰੀ ਕਦ ਹੋਏਗੀ। ਸੋ ਮੰਗਾਂ ਤੇ ਬਹੁਤ ਸਾਰੀਆਂ ਨੇ ਵੀ ਜਿਹੜਾ ਭਾਰਤ ਅਮਰੀਕਾ ਸਮਝੌਤੇ ਹੈ ਉਹਦੇ ਵਿੱਚੋਂ ਬਾਹਰ ਆਵੇ ਭਾਰਤ ਸਰਕਾਰ, ਪਰ ਪੰਜਾਬ ਸਰਕਾਰ ਦੇ ਪ੍ਰਤੀ ਜਿਹੜੀ ਇਹ ਮੰਗ ਆ ਵੀ ਪੰਜਾਬ ਸਰਕਾਰ ਉੱਤੇ ਆਪਣਾ ਪੱਖ ਪੇਸ਼ ਕਰੇ। ਪੰਜਾਬ ਸਰਕਾਰ ਕਿਤੇ ਨਾ ਕਿਤੇ ਚੁੱਪ ਕਰਕੇ ਬੈਠੀ ਹੈ, ਬਿਜਲੀ ਸੋਧ ਬਿੱਲ ਤੇ ਵੀ ਆਪਣਾ ਪੱਖ ਜਿਹੜਾ ਉਹ ਪੂਰਾ ਸਪਸ਼ਟ ਨਹੀਂ ਕਰ ਸਕੇ, ਪਰ ਹੁਣ ਕਹਿੰਦੇ ਹੈ ਵੀ ਅਸੀਂ ਜਿਹੜਾ ਪੰਜਾਬ ਸਰਕਾਰ ਵੱਲੋਂ ਲਿਖ ਕੇ ਭੇਜ ਚੁੱਕੇ ਹਾਂ। ਸੋ ਅਸੀਂ
ਸੰਘਰਸ਼ ਕਦੋਂ ਸ਼ੁਰੂ ਕਰ ਰਹੇ ਹੋ ਆਪਣਾ, ਜੇਕਰ ਡਿਮਾਂਡ ਨਹੀਂ ਹੁੰਦੀ ਪੂਰੀ?
ਸੰਘਰਸ਼ ਸਾਡਾ ਚੱਲ ਰਿਹਾ ਆਲਰੇਡੀ, 2 ਦਿਨ ਤੋਂ ਸਾਡਾ ਹੁਣ ਡੀਸੀ ਦਫ਼ਤਰਾਂ ਤੇ ਚੱਲ ਰਿਹਾ, 18 ਤੇ 19। ਕੱਲ ਤੋਂ ਅਸੀਂ ਟਰੈਕਾਂ ਤੇ ਜਾਣਾ ਤੇ ਜਿਹੜੇ ਸਾਡੇ ਮਿੱਥੇ ਹੋਏ ਨੇ ਪੁਆਇੰਟ, ਉਹਨਾਂ ਤੇ ਕੱਲ ਅਸੀਂ ਉਹਨਾਂ ਟਰੈਕਾਂ ਤੇ ਜਾ ਚੜਾਂਗੇ। ਜੇ ਸਰਕਾਰ ਨਹੀਂ ਕੋਈ ਫੈਸਲਾ ਕਰਦੀ ਫਿਰ ਸਾਡੀ ਮਜਬੂਰੀ ਹੋਏਗੀ।
ਲੇਕਿਨ ਰਾਏ ਸਾਹਿਬ, ਜਿਹੜੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਜਦੋਂ ਵੀ ਕੋਈ ਰੇਲਵੇ ਟਰੈਕ ਕਹਿੰਦੇ ਰੋਕਿਆ ਜਾਂਦਾ ਹੈ ਜਾਂ ਸੜਕ ਰੋਕੀ ਜਾਂਦੀ ਹੈ, ਸੂਬੇ ਨੂੰ ਉਸ ਦਾ ਨੁਕਸਾਨ ਹੁੰਦਾ ਹੈ, ਔਰ ਜਿਸ ਢੰਗ ਦੇ ਨਾਲ ਹੁਣ ਤੇ ਛੋਟੇ ਸਾਹਿਬਜ਼ਾਦਾ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਬਾਹਰੋਂ ਵੀ ਸੰਗਤਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਆਉਂਦੀਆਂ ਨੇ, ਕਹਿੰਦੇ ਉਹਨਾਂ ਦੀ ਵੀ ਖੱਜਲ ਖੁਆਰੀ ਹੋ ਸਕਦੀ ਹੈ ਤੇ ਇਸ ਨੂੰ ਵਿਚਾਰ ਕਰਨਾ ਚਾਹੀਦਾ ਔਰ ਟੇਬਲ ਟਾਕ ਰਾਹੀਂ ਮਸਲੇ ਦਾ ਹੱਲ ਕਰਨਾ ਚਾਹੀਦਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ
ਨਹੀਂ, ਅਸੀਂ ਆਏ ਹਾਂ ਟੇਬਲ ਟਾਕ ਤੇ। ਜੇ ਹੁਣ ਪੰਜਾਬ ਸਰਕਾਰ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਸਾਨੂੰ ਦੱਸ ਦੇਣ ਵੀ 9 ਮਹੀਨੇ ਹੋ ਗਏ ਮੋਰਚਿਆਂ ਚੱਕਿਆਂ ਨੂੰ ਤੇ ਹੁਣ ਤੱਕਰ ਜਿਹੜਾ ਸਾਡਾ ਨੁਕਸਾਨ, ਹੁਣ ਤਾਂ ਟਰਾਲੀਆਂ ਜਿਹੜੀਆਂ ਉਹ ਇਹਨਾਂ ਦੇ ਸਰਕਾਰੀ ਜਿਹੜੇ ਅਧਿਕਾਰੀ ਨੇ ਉਹਨਾਂ ਦੀਆਂ ਕੋਠੀਆਂ ਚੋਂ ਨਿਕਲ ਆਇਆ ਉਹਨਾਂ ਦਾ ਸਮਾਨ ਸਾਰਾ ਦੱਬਿਆ ਹੋਇਆ ਜ਼ਮੀਨ ਦੇ ਵਿੱਚ। ਅਸੀਂ ਉਹ ਇਹਨਾਂ ਦੇ ਜਿਹੜੇ ਨਾਭਾ ਦੀ ਜਿਹੜੀ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਦੇ ਹਸਬੈਂਡ ਦੇ ਜਿਹੜਾ ਉੱਥੇ ਸਟੋਰ ਸੀ ਉਹਦੇ ਵਿੱਚੋਂ ਜਿਹੜੇ ਟਾਇਰ ਟਰਾਲੀਆਂ ਦੇ ਲੱਭੇ ਗਏ, ਸਮਾਨ ਲੱਭਿਆ ਗਿਆ, ਟਰਾਲੀਆਂ ਰਿਕਵਰ ਹੋ ਰਹੀਆਂ।
ਜੀ, ਸਵਾਲ ਇਹ ਹੈ ਕਿ ਜਦੋਂ ਵੀ ਕੋਈ ਦਿਨ ਤਿਉਹਾਰ ਹੁੰਦਾ, ਚਾਹੇ ਰੱਖੜੀ ਦਾ ਦਿਨ ਹੈ, ਦੁਸ਼ਹਿਰਿਆਂ ਦੇ ਦਿਨ ਹੈ, ਦੀਵਾਲੀ ਦੇ ਦਿਨ ਹੈ ਔਰ ਹੁਣ ਸ਼ਹਾਦਤਾਂ ਦੇ ਦਿਨ ਹੈ, ਉਹਨਾਂ ਦਿਨਾਂ ਦੇ ਵਿੱਚ ਹੀ ਕਿਉਂ ਸੰਘਰਸ਼ ਕੀਤਾ ਜਾਂਦਾ? ਜਦੋਂ ਆਮ ਲੋਕਾਂ ਨੇ ਟਰੈਵਲ ਕਰਨਾ ਹੁੰਦਾ, ਉਹਨਾਂ ਨੂੰ ਵੱਡੀ ਦਿੱਕਤ ਆਉਂਦੀ ਹੈਗੀ।
ਨਹੀਂ, ਕੋਈ ਗੱਲ ਨਹੀਂ, ਅਸੀਂ ਸਾਡਾ ਕੱਲ ਦਾ 20 ਦਾ ਅਸੀਂ ਪ੍ਰੋਗਰਾਮ ਲਿਖਿਆ ਹੋਇਆ ਟਰੈਕ ਦਾ, ਜਾਵਾਂਗੇ 21 ਨੂੰ ਵਿਚਾਰਾਂਗੇ ਇਹਦੇ ਬਾਰੇ, ਕਿਉਂਕਿ ਕਈ ਵਾਰੀ ਪ੍ਰੋਗਰਾਮ ਜਦੋਂ ਰੱਖਿਆ ਗਿਆ ਉਦੋਂ ਨਹੀਂ ਧਿਆਨ ਚ ਆਇਆ, ਪਰ ਅਸੀਂ ਹੁਣ ਇਹਦੇ ਤੇ ਗੰਭੀਰਤਾ ਨਾਲ ਵਿਚਾਰ ਰਹੇ ਹਾਂ। 21 ਨੂੰ ਅਸੀਂ ਬੈਠ ਕੇ ਮੀਟਿੰਗ ਆਪਣੀ ਲਾਵਾਂਗੇ, ਸਾਰੇ ਜਣੇ ਉੱਤੇ ਚਰਚਾ ਕਰਾਂਗੇ ਵੀ ਜਿਹੜੇ ਇਹ ਸਭਾ ਦੇ ਦਿਨ ਆ, ਇਹਨਾਂ ਨੂੰ ਅੱਗੇ ਕਿਵੇਂ ਟਪਾਉਣਾ।
ਜੇ ਅੱਜ ਗੱਲ ਨਹੀਂ ਬਣਦੀ ਤਾਂ ਮਤਲਬ ਕੱਲ ਦਾ ਤੁਹਾਡਾ ਜਿਹੜਾ
ਕੱਲ ਟਰੈਕ ਤੇ ਜਾਵਾਂਗੇ, ਅਸੀਂ ਸਾਡੀ ਮਜਬੂਰੀ ਆ ਵੀ ਅਸੀਂ ਉਹ ਸੰਘਰਸ਼ ਜਿਹੜਾ ਉਲੀਕਿਆ ਉਹਨੂੰ ਪੂਰਨ ਕਰਾਂਗੇ।
ਕਿੰਨੇ ਪੁਆਇੰਟ ਤੁਸੀਂ ਮਿੱਥੇ ਆ ਜੀ?
ਇਸ ਟਾਈਮ ਜਿਹੜੇ ਅਧਿਕਾਰੀਆਂ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ, ਉੱਚ ਅਧਿਕਾਰੀ ਬੈਠੇ ਹੋਏ ਨੇ, ਰੁਖ ਕੀ ਲੱਗ ਰਿਹਾ ਉਹਨਾਂ ਦਾ ਤੁਹਾਨੂੰ?
ਦੇਖੋ, ਸਾਨੂੰ ਇੰਜ ਲੱਗ ਰਿਹਾ ਵੀ ਅਧਿਕਾਰੀ ਜਿਹੜੇ ਉਹ ਬਾਰ-ਬਾਰ ਸਰਕਾਰ ਕੋਲੇ ਜਾਂਦੇ ਆ, ਪਰ ਜੋ ਲੱਗਦਾ ਹੈ ਵੀ ਸਰਕਾਰ ਦੇ ਕੋਲ ਉਹਨਾਂ ਦੀ ਵਾਹ ਪੇਸ਼ ਜਾ ਨਹੀਂ ਰਹੀ। ਸਰਕਾਰ ਦੇ ਅੱਗੇ ਉਹ ਮਜਬੂਰ ਜਿਹਾ ਨਜ਼ਰ ਆਉਂਦੇ ਨੇ। ਉਹ ਜਾਂਦੇ ਨੇ ਤਿੰਨ ਚਾਰ ਵਾਰ, ਜਿਹੜੀ ਮੀਟਿੰਗ ਸਾਡੀ ਇਹ ਦੋ ਵਾਰੀ ਤਿੰਨ ਵਾਰੀ ਹੋ ਚੁੱਕਿਆ ਵੀ ਉੱਠ ਕੇ ਉਹ ਗਏ ਨੇ ਸਰਕਾਰ ਨਾਲ ਗੱਲ ਕਰਨ ਵਾਸਤੇ, ਫਿਰ ਆਉਂਦੇ ਨੇ। ਸੋ ਅਸੀਂ ਇਹ ਸਾਡੇ ਹੁਣ ਤੱਕ ਜਿਹੜੇ ਤਿੰਨ ਰਾਉਂਡ ਹੋ ਚੁੱਕੇ ਨੇ ਮੀਟਿੰਗ ਦੇ।
ਮਨਜੀਤ ਜੀ, ਕਿਹੜੇ ਕਿਹੜੇ ਪੁਆਇੰਟ ਤੇ ਜਿਹੜਾ ਹੈ ਤੁਹਾਡਾ ਧਰਨਾ ਚੱਲੇਗਾ, ਕਿੱਥੇ ਕਿੱਥੇ ਤੁਸੀਂ ਦੱਸ ਦਿਓ ਜੇ।
ਦੇਖੋ, ਇਹ ਅਸੀਂ ਸੰਗਰੂਰ, ਫਿਰੋਜ਼ਪੁਰ, ਬਠਿੰਡਾ ਤੇ ਅੰਮ੍ਰਿਤਸਰ, ਇਹ ਚਾਰ ਪੁਆਇੰਟ ਉਲੀਕੇ ਸੀ। ਇਹਦੇ ਤੋਂ ਹੋਰ ਪੁਆਇੰਟ ਵੀ ਵੱਧ ਸਕਦੇ ਆ। ਸੋ ਉਹ ਕੱਲ ਲਗਭਗ ਤੈਅ ਹੋ ਜਾਏਗਾ, ਇੱਕ ਅੱਧਾ ਪੁਆਇੰਟ ਹੋਰ ਵੱਧ ਜਾਏਗਾ, ਉਮੀਦ ਹੈ ਲੁਧਿਆਣੇ ਦੇ ਲਾਗੇ ਕੋਈ। ਔਰ ਸੈਕੰਡ, ਉਸ ਤੋਂ ਇਲਾਵਾ ਜੇ ਸਰਕਾਰ ਨਹੀਂ ਸੁਣਦੀ ਤੇ ਫਿਰ ਅਗਲੇ ਪੁਆਇੰਟ ਵਧਾਉਣੇ ਆ ਜਾਂ ਆਪਾਂ ਸਭਾ ਦੇ ਦਿਨ ਟਪਾਉਣੇ ਆ, ਉਹਦੇ ਬਾਰੇ ਜਿਹੜਾ ਅਸੀਂ ਉਹਦੀ ਮੀਟਿੰਗ ਜਿਹੜੀ ਹੈ 21 ਨੂੰ ਲਾਵਾਂਗੇ।
ਦੂਸਰੀ ਗੱਲ ਇਹ ਦੱਸੋ ਜੀ, ਮੰਗਾਂ ਤੁਹਾਡੀਆਂ ਸਰਕਾਰ ਤੋਂ ਹੈ, ਤੁਹਾਡੇ ਟਰੈਕ ਜਾਮ ਹੋਣ ਨਾਲ ਸਰਕਾਰ ਨੂੰ ਕੀ ਤੰਗੀ ਹੁੰਦੀ ਹੈ? ਤੰਗੀ ਤਾਂ ਆਮ ਲੋਕਾਂ ਨੂੰ ਹੈ।
ਨਹੀਂ, ਅਸੀਂ ਸੰਘਰਸ਼ ਜਿਹੜਾ ਦੇਖੋ, ਅਸੀਂ ਨਹੀਂ ਕਦੇ ਵੀ ਚਾਹੁੰਦੇ ਵੀ ਕੋਈ ਟਰੈਕ ਰੋਕੀਏ, ਸੜਕਾਂ ਤੇ ਆਈਏ। ਅੱਜ ਵੀ ਦੇਖੋ, ਸਾਨੂੰ ਸਰਕਾਰ ਨੇ ਜੇ ਕਿਹਾ ਵੀ ਮੀਟਿੰਗ ਕਰਨੀ ਆ, ਅਸੀਂ ਸਵੇਰ ਤੋਂ ਆਏ ਹੋਏ ਆ, 1 ਵਜੇ ਦੇ ਮੀਟਿੰਗ 'ਚ ਬੈਠੇ ਆ, ਅਫਸਰਾਂ ਦੇ ਨਾਲ ਬੈਠੇ ਆ। ਹੁਣ ਤੁਸੀਂ ਇੱਕ ਵੇਖੋ ਵੀ ਬਿਜਲੀ ਦਾ ਬਿੱਲ ਸਾਰਿਆਂ ਤੇ ਇਫੈਕਟ ਕਰਨਾ, ਮੇਰੇ ਤੁਹਾਡੇ ਪ੍ਰੈਸ ਵਾਲੇ ਵੀਰ ਤੁਸੀਂ ਸਾਨੂੰ ਸਵਾਲ ਕਰਦੇ ਹੋ, ਤੁਹਾਡੇ ਘਰਾਂ ਤੇ ਵੀ ਇਫੈਕਟ ਕਰਨਾ ਹੈ। ਸੋ ਉਹ ਅਸੀਂ ਸਾਰੇ ਲੋਕਾਂ ਦੀ ਲੜਾਈ ਲੜ ਰਹੇ ਹਾਂ।
ਟ੍ਰੇਨਾਂ ਰੋਕਣੀਆਂ, ਉਹਦੇ ਨਾਲ ਆਮ ਬੰਦਾ ਇਫੈਕਟ ਹੁੰਦਾ, ਲੀਡਰ ਕਿੱਥੇ ਇਫੈਕਟ ਹੋਇਆ? ਸਾਡਾ ਸਵਾਲ ਤੇ ਇਹ ਹੈ ਕਿ ਤੁਹਾਡਾ ਧਰਨਾ ਉਹ ਹੋਵੇ ਜਿਹੜਾ ਲੀਡਰ ਦੇ ਘਰ ਨੂੰ ਸੇਕ ਲਾਵੇ, ਆਮ ਲੋਕਾਂ ਦੇ ਘਰ ਨੂੰ ਨਹੀਂ।
ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਵੀ ਅਸੀਂ ਡੀਸੀ ਦਫ਼ਤਰਾਂ ਮੂਹਰੇ 2 ਦਿਨ ਬੈਠ ਕੇ ਵੇਖ ਲਿਆ। ਪਹਿਲਾਂ ਅਸੀਂ, ਤੁਸੀਂ ਦੇਖੋ ਭਈ ਐਮਪੀ ਐਮਐਲਏ ਦੇ ਘਰਾਂ ਮੂਹਰੇ ਵੀ ਬੈਠੇ ਰਹੀਦਾ, ਪਰ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਜਿੰਨਾ ਚਿਰ ਸਰਕਾਰ ਨੂੰ ਇਹ ਲੱਗੇ ਭਈ ਭਾਈ ਇਹ ਚੁੰਡੀ ਕਹਿੰਦੇ ਨਾ ਪੰਜਾਬੀ 'ਚ ਮੋਟੀ ਵੱਢਣੀ ਪੈਂਦੀ ਹੈ, ਤੇ ਫਿਰ ਜਾ ਕੇ ਸਰਕਾਰ ਉੱਠਦੀ ਹੈ।
ਵੀ ਆ ਗਿਆ, ਇੱਕ ਪ੍ਰੈਸ ਨੋਟ ਆ ਗਿਆ ਜੇ ਕਿਹਾ ਕਿ ਡੀਸੀ ਦਫ਼ਤਰ ਦੇ ਆਸ-ਪਾਸ 100 ਮੀਟਰ ਦਾਇਰੇ 'ਚ ਧਰਨਾ ਵੀ ਨਹੀਂ ਦੇ ਸਕਦੇ ਹੁਣ ਤਾਂ ਤੁਸੀਂ।
ਨਹੀਂ, ਕੋਈ ਗੱਲ ਨਹੀਂ, ਉਹ ਪ੍ਰੈਸ ਨੋਟ ਤੇ ਆਉਂਦੇ ਰਹਿਣੇ ਆ। ਉਹ ਤਾਂ ਸਾਡੇ ਤੇ ਦਫਾ 144 ਵੀ ਲਾਉਂਦੇ ਆ, ਸਾਨੂੰ ਕਈ ਵਾਰੀ ਕਈ ਕੁਝ ਕਹਿੰਦੇ ਆ, ਪਰ ਸੰਘਰਸ਼ੀ ਲੋਕ ਕਦੇ ਨਹੀਂ ਪਿੱਛੇ ਹਟਦੇ ਹੁੰਦੇ। ਸੋ ਸਰਕਾਰ ਨੇ ਆਪਣੀ ਕਾਰਵਾਈ ਕਰਨੀ ਕਰੇ, ਪਰ ਸਿੱਧੀ ਗੱਲ ਸਪਸ਼ਟ ਇੱਕ ਹੈ, ਜੇ ਸਰਕਾਰ ਨੇ ਹੱਲ ਨਹੀਂ ਕੱਢਣਾ, ਇਹ ਮਾਮੂਲੀ ਗੱਲ ਹੈ, ਹੱਲ ਨਿਕਲ ਸਕਦਾ ਹੈ, ਪੋਜ਼ਿਟਿਵ ਮਨ ਨਾਲ ਅਸੀਂ ਆਏ ਆ। ਜੇ ਸਰਕਾਰ ਫਿਰ ਵੀ ਨਹੀਂ ਕੱਢਣਾ ਚਾਹੁੰਦੀ ਇਹ ਤੇ ਹੱਲ, ਤੇ ਫਿਰ ਇਹ ਤਾਂ ਹੁਣ ਸਰਕਾਰ ਤੋਂ ਸਵਾਲ ਹੈ ਨਾ ਵੀ ਤੁਸੀਂ ਕਿਉਂ ਨਹੀਂ ਇਹਦੇ ਹੱਲ ਕੱਢਦੇ?
ਮਤਲਬ ਆਮ ਲੋਕਾਂ ਨੂੰ ਜੇਕਰ ਪਰੇਸ਼ਾਨੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਸਰਕਾਰ ਜਿਹੜੀ ਹੈ ਜਾਗਦੀ ਹੈ।
ਬਿਲਕੁਲ, ਜਦੋਂ ਪੂਰਾ ਕਹਿ ਦਿਓ ਕਿ ਸਾਹ ਰਗ ਜਿਹੜੀ ਆ ਉਹ ਘੁੱਟੀ ਜਾਂਦੀ ਹੈ, ਫਿਰ ਜਾ ਕੇ ਸਰਕਾਰ ਜਾਗਦੀ ਹੈ। ਅਸੀਂ ਚਾਹੁੰਦੇ ਹਾਂ ਵੀ ਅਸੀਂ ਬਿਲਕੁਲ ਕਿਸੇ ਨੂੰ ਪਰੇਸ਼ਾਨ ਨਾ ਕਰੀਏ। ਅਸੀਂ ਸਾਰਿਆਂ ਨੂੰ ਅੱਗੇ ਅਪੀਲ ਵੀ ਕਰਨਾ ਚਾਹੁੰਦੇ ਹਾਂ ਕਿ ਦੇਖੋ, ਇਹ ਲੜਾਈ ਤੁਹਾਡੀ ਸਾਰਿਆਂ ਦੀ, ਅਸੀਂ ਲੜ ਰਹੇ ਹਾਂ ਇਕੱਠੇ। ਔਰ ਇਹ ਵੀ ਗੱਲ ਨਾਲ ਹੀ ਆ ਵੀ ਤੁਹਾਡੇ ਕੋਲੋਂ ਮਾਫੀ ਵੀ ਚਾਹੁੰਦੇ ਆ, ਪਰ ਮਜਬੂਰੀ ਇਹ ਆ ਵੀ ਸਰਕਾਰ ਇੰਨੀ ਚੁੱਪੀ ਸਾਧ ਕੇ ਬੈਠੀ ਹੈ ਵੀ ਸਾਡਾ ਜਿਹੜਾ ਬਾਰਡਰਾਂ ਤੇ ਨੁਕਸਾਨ ਹੋਇਆ, ਉਹਦੇ ਤੇ ਹਾਲੇ ਤੱਕ 9 ਮਹੀਨਿਆਂ ਤੋਂ ਕੋਈ ਕਾਰਵਾਈ ਅੱਗੇ ਨਹੀਂ ਵਧੀ ਵੀ ਸਾਡਾ ਨੁਕਸਾਨ ਦੇਣਾ। ਜਿਹੜੀਆਂ ਟਰਾਲੀਆਂ ਫੜੀਆਂ ਗਈਆਂ, ਰਿਕਵਰ ਹੋ ਗਈਆਂ, ਜਿਹੜਾ ਸਮਾਨ ਹੁਣ ਨਿਕਲ ਰਿਹਾ, ਉਹ ਕਿਹਨੇ ਤੋੜੀਆਂ ਟਰਾਲੀਆਂ, ਕਿਹਨੇ ਦੱਬੀਆਂ, ਤੇ ਉਹ ਫਿਰ ਸਰਕਾਰ ਦੇ ਜੇਕਰ ਨੁਮਾਇੰਦਿਆਂ ਨੇ ਕੀਤਾ ਤਾਂ ਉਹਨੂੰ ਸਰਕਾਰ ਨੇ ਹੀ ਭਰਨਾ, ਤੇ ਸਰਕਾਰ ਭਰ ਦੇਵੇ। ਫਿਰ ਅਸੀਂ ਬਿਲਕੁਲ ਨਹੀਂ ਟਰੈਕਾਂ ਤੇ ਜਾਵਾਂਗੇ, ਬਿਲਕੁਲ ਨਹੀਂ ਰੋਡ ਤੇ ਜਾਵਾਂਗੇ। ਧੰਨਵਾਦ।
ਧੰਨਵਾਦ ਜੀ।
ਮਾਸ ਲੈਵਲ ਦੀ ਗੱਲ ਹੈ, ਜਨਤਾ ਦੀ ਗੱਲ ਹੈ, ਸਿਰਫ ਸਾਡੀ ਆਪਣੀ ਕੋਈ ਨਿੱਜੀ ਗੱਲ ਨਹੀਂ ਹੈਗੀ ਕਹਿੰਦੇ ਇਸ ਕਰਕੇ। ਪਰ ਫਿਰ ਵੀ ਅਸੀਂ ਇਸ ਚੀਜ਼ ਨੂੰ ਵਿਚਾਰਾਂਗੇ। ਕੱਲ ਦਾ ਪ੍ਰੋਗਰਾਮ ਉਦਾਂ ਹੀ ਰਹੇਗਾ। ਜੇ ਸਿਰੇ ਨਹੀਂ ਚੜਦੀ ਗੱਲ ਤੇ 21 ਤਰੀਕ ਨੂੰ ਕਹਿੰਦੇ ਸਾਡੀ ਦੁਬਾਰਾ ਮੀਟਿੰਗ ਹੋਏਗੀ ਔਰ ਉਹਦੇ ਬਾਅਦ ਅਸੀਂ ਵਿਚਾਰਾਂਗੇ ਕਿ ਅਸੀਂ ਅੱਗੇ ਕੀ ਪ੍ਰੋਗਰਾਮ ਕਰਨਾ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।